ਕਦੇ ਕਹਿੰਦੀ ਵੀਹ ਹਜ਼ਾਰ ਲੈ ਲਓ, ਕਦੇ ਕਹਿੰਦੀ ਪੰਜਾਹ ਹਜ਼ਾਰ ਲੈ ਲਓ। ਉਹ ਜੇ ਤੇਰਾ ਕਸੂਰ ਨਹੀਂ, ਉਹ ਤੂੰ ਪੈਸਿਆਂ ਨੂੰ ਕਿਉਂ ਦੇ ਕਰਨੀ ਐ? ਕਹਿੰਦੀ ਵੀਹ ਹਜ਼ਾਰ ਲੈ ਲਓ, ਕਦੇ ਕਹਿੰਦੀ ਵੀਹ ਹਜ਼ਾਰ ਲੈ ਲਓ, ਕਦੇ ਕਹਿੰਦੀ ਪੰਜਾਹ ਹਜ਼ਾਰ ਲੈ ਲਓ। ਉਹ ਜੇ ਤੇਰਾ ਕਸੂਰ ਨਹੀਂ, ਉਹ ਤੂੰ ਪੈਸਿਆਂ ਨੂੰ ਕਿਉਂ ਦੇ ਕਰਨੀ ਐ? ਉਹ ਤੁਸੀਂ ਪੈਸੇ ਉਹ ਤੁਸੀਂ ਕਿਉਂ ਪੈਸੇ ਦੇ ਕਰਨੀ ਐ? ਉਹ ਮੇਰਾ ਪੋਤੇ ਨੂੰ ਮਾਰ ਕੇ ਸੁੱਟ ਦਿੱਤਾ। ਉਹ ਜੇ ਬਿਮਾਰ ਸੀ ਤੂੰ ਮਾਂ ਨੂੰ ਦੱਸ।
ਕੀ ਨਾਮ ਹੈ?
ਮੇਰਾ ਨਾਮ ਸਿਮਰਨਜੀਤ ਹੈ।
ਕੀ ਲੱਗਦਾ ਮਰਨ ਵਾਲਾ ਤੁਹਾਡਾ?
ਮੇਰਾ ਦਿਓਰ ਲੱਗਦਾ।
ਕੀ ਗੱਲਬਾਤ ਕੀ ਹੋਈ ਆ? ਲੇਡੀ ਕੌਣ ਆ ਔਰ ਕੀ ਦੇ ਕੇ ਮਾਰਿਆ ਗਿਆ?
ਹਾਂਜੀ, ਮੈਂ ਤੁਹਾਨੂੰ ਦੱਸਣੀ ਆ ਸਾਰੀ ਗੱਲਬਾਤ। ਇਹ ਰੇਲਵੇ 'ਚ ਨੌਕਰੀ ਕਰਦਾ ਸੀ। ਇਹਨੂੰ ਉਹਨੂੰ ਬਹਾਨਾ ਮਾਰ ਕੇ ਆਪਣੇ ਘਰ ਲੈ ਗਈ, ਠੀਕ ਹੈ। ਸਾਨੂੰ ਨਹੀਂ ਪਤਾ ਇਹਨੇ ਉਹਦੇ ਕੋਲ ਗਵਾਹ ਸਟਾਇਆ, ਕੀ ਕੀਤਾ ਕੀ ਨਹੀਂ ਕੀਤਾ। ਇਹਨੂੰ ਉਹਨੂੰ ਮਾਰ ਕੇ ਸਾਡੇ ਗਲੀ 'ਚ ਸੁੱਟ ਗਈ। ਅਗਰ ਉਹਨੇ ਸਾਨੂੰ ਇੰਨੀ ਗੱਲ ਕਹੀ ਹੈ ਲਾਸਟ ਟਾਈਮ ਤੇ ਕਿ ਮੈਂ ਚਿੱਟਾ ਚਿੱਟਾ ਗੁੜ ਨਾਲ ਖਾਦਾ। ਸਾਨੂੰ ਨਹੀਂ ਪਤਾ ਕੀ ਖਾਦਾ ਤੇ ਕੀ ਖਵਾਇਆ। ਅਸੀਂ ਉਹਨੂੰ ਰਾਤ ਸਾਢੇ ਬਾਰਾਂ ਵਜੇ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਸਾਨੂੰ ਰੈਫਰ ਕਰਤਾ, ਕਹਿੰਦੇ ਪੇਸ਼ੈਂਟ ਤੁਹਾਡਾ ਬੜਾ ਸੀਰੀਅਸ ਆ। ਅੱਛਾ, ਮੈਂ ਤੇ ਮੇਰੇ ਦਿਓ ਮੈਂ ਤੇ ਮੇਰੇ ਦਿਓਰ ਗਏ। ਅਸੀਂ ਐਸਕੇਆਰ ਪਹਿਲਾਂ ਅਬਰੋਲ ਦੇ ਚਲ ਗਏ। ਉਹਨਾਂ ਨੇ ਵੀ ਸਾਨੂੰ ਕਿਹਾ ਕਿ ਤੁਹਾਡਾ ਪੇਸ਼ੈਂਟ ਬੜਾ ਸੀਰੀਅਸ ਆ। ਅਸੀਂ ਉੱਥੋਂ ਰੈਫਰ ਕਰਕੇ ਅਸੀਂ ਐਸਕੇਆਰ ਹਸਪੀਟਲ ਚਲ ਗਏ। ਉੱਥੇ ਸਾਡਾ ਪੇਸ਼ੈਂਟ ਰਿਹਾ ਹਫ਼ਤਾ ਇੱਕ ਵੈਂਟੀਲੇਟਰ ਤੇ, ਠੀਕ ਹੈ। ਸਾਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਸਾਡੀ ਰਿਪੋਰਟ 'ਚ ਇਹ ਆਇਆ, ਡਾਕਟਰ ਸਾਹਿਬ ਨੇ ਇਹ ਬੋਲਿਆ ਕਿ ਇਹਨਾਂ ਨੇ ਡਰੱਗਸ ਕੀਤੀ ਦੀ ਆ, ਠੀਕ ਹੈ। ਸਾਨੂੰ ਇਨਸਾਫ ਚਾਹੀਦਾ ਔਰ ਸਾਨੂੰ ਨਹੀਂ ਪਤਾ ਉਹ ਜਨਾਨੀ ਨਹੀਂ ਸਾਨੂੰ ਮਿਲੀ। ਜੇ ਤੈਨੂੰ ਇੱਦਾਂ ਦਾ ਪਤਾ ਹੈ, ਤੂੰ ਸਾਨੂੰ ਕਨਫਰਮ ਕਰਦੀ ਕਿ ਤੁਹਾਡਾ ਮਰੀਜ਼ ਬਿਮਾਰ ਆ। ਉਹ ਸਾਡੀ ਗਲੀ 'ਚ ਸੁੱਟ ਗਏ।
ਜਿਹੜੀ ਲੇਡੀ ਆ, ਉਹਦੇ ਨਾਲ ਤੁਹਾਡੀ ਕੀ ਰਿਲੇਸ਼ਨ ਹੈਗੇ ਆ?
ਸਾਡੇ ਆਈ ਜਿਹੜੇ ਮੇਰੇ ਸਹੁਰਾ ਸਾਹਿਬ ਸੀ, ਉਹਨਾਂ ਨੂੰ ਉਹਨਾਂ ਨੇ ਪਿਓ ਬਣਾਇਆ ਦਾ ਸੀ।
ਹਾਂ।
ਹਾਂ, ਤੇ ਸਾਨੂੰ ਨਹੀਂ ਪਤਾ ਅੱਗੇ ਇਹਨਾਂ ਆਪਣੀ ਭੈਣ ਦੇ, ਇਹਦੀ ਭੈਣ ਦੇ ਮੁੰਡੇ ਡਰੱਗਸ ਕਰਦੇ ਸੀ, ਠੀਕ ਹੈ। ਉਹਦੀ ਵਜ੍ਹਾ ਨਾਲ ਇਹਨੇ ਸਾਡਾ ਇੱਧਰ ਦਾ ਤੇ ਸਾਨੂੰ ਇਨਸਾਫ ਚਾਹੀਦਾ। ਮੈਂ ਹਫਤਾ ਪੰਦਰਾਂ ਦਿਨ ਇਹਦੇ ਨਾਲ ਹਸਪੀਟਲ ਰਹੀ ਹਾਂ, ਠੀਕ ਹੈ।
ਨਹੀਂ, ਹੁਣ ਤੁਸੀਂ ਲਾਸ਼ ਇੱਥੇ ਰੱਖੀ ਹੈ, ਜੋ ਪੋਸਟਮਾਰਟਮ ਹੋਏਗਾ ਉਹਦਾ ਕਿੱਦਾਂ ਪਤਾ ਲੱਗੇਗਾ?
ਸਾਡੀਆਂ ਰਿਪੋਰਟਾਂ 'ਚ ਸਾਨੂੰ ਡਾਕਟਰ ਸਾਹਿਬ ਨੇ ਕਿਹਾ ਕਿ ਪੂਰਾ ਜ਼ਰਫ ਦਿੱਤਾ ਕਿ ਰਿਪੋਰਟਾਂ 'ਚ ਜੋ ਆਏਗਾ ਉਹੀ ਪੋਸਟਮਾਰਟਮ 'ਚ ਆਉਣਾ।
ਕੀ ਆਇਆ ਰਿਪੋਰਟਾਂ ਦੇ ਵਿੱਚ?
ਰਿਪੋਰਟਾਂ 'ਚ ਆਹੀ ਆਇਆ ਕਿ ਇਹਨੇ ਡਰੱਗਸ ਕੀਤੀ ਦੀ, ਓਵਰਡੋਜ਼ ਹੋ ਗਈ ਦੀ।
ਹੁਣ ਤੁਹਾਡੀ
ਸਾਡੀ ਮੰਗ ਆਈ ਆ, ਸਾਨੂੰ ਇਨਸਾਫ ਚਾਹੀਦਾ।
ਪਹਿਲਾਂ ਮਿਲੇ ਪੁਲਿਸ ਅਧਿਕਾਰੀਆਂ ਨੂੰ?
ਹਾਂ, ਸਾਡੀ ਕੋਈ ਨਹੀਂ ਪੁਲਿਸ ਵਾਲਿਆਂ ਨੇ ਸੁਣੀ। ਅਗਰ ਉਹਨਾਂ ਦੀ ਸੁਣੀ, ਅਸੀਂ ਡਿਸਚਾਰਜ ਹੋ ਗਏ, ਕੱਲ ਘਰ ਆ ਗਏ। ਪੁਲਿਸ ਵਾਲਿਆਂ ਨੇ ਜਾ ਕੇ ਐਸਕੇਆਰ ਔਰ ਡਾਕਟਰਾਂ ਨੂੰ ਤੇ ਧਮਕੀਆਂ ਦਿੱਤੀਆਂ ਕਿ ਤੁਸੀਂ ਪੇਸ਼ੈਂਟ ਮਾਰ ਕੇ ਘਰ ਭੇਜਤਾ।
ਇਹ ਕੋਈ ਇਨਸਾਫ, ਇਹ ਕੋਈ ਗੱਲ ਆ? ਕੋਈ ਡਾਕਟਰ ਏਦਾਂ ਕਰ ਸਕਦੇ ਆ?
ਵੈਸੇ ਰਿਪੋਰਟ ਮੈਂ ਦੇਖੀ ਆ, ਉਹਦੇ ਵਿੱਚ ਰਿਪੋਰਟ ਦੇ ਵਿੱਚ ਦਰਜ ਹੈ ਕਿ ਅਲਕੋਹਲ, ਸ਼ਰਾਬ ਜ਼ਿਆਦਾ ਲੈਣ ਦੇ ਕਾਰਨ ਕਰਕੇ
ਉਹ ਡਾਕਟਰ ਸਾਹਿਬ ਕਹਿੰਦੇ ਸ਼ਰਾਬ ਨਾਲ ਸਾਡੇ ਕੋਲ ਬੜੇ ਪੇਸ਼ੈਂਟ ਆਉਂਦੇ ਆ।
ਰਿਪੋਰਟ ਦੇ ਵਿੱਚ ਲਿਖਿਆ ਨਾ ਸ਼ਰਾਬ ਦਾ।
ਰਿਪੋਰਟ ਦੇ ਵਿੱਚ ਲਿਖਿਆ, ਮੈਂ ਪੜ੍ਹ
ਮੈਂ ਤੁਹਾਨੂੰ ਰਿਪੋਰਟ ਦੱਸਾਂ, ਤੁਹਾਨੂੰ ਪਤਾ ਲੱਗੇਗਾ ਇਹਨੇ ਕਲੀਨ ਕੀਤੀ ਦੀ ਆ।
ਪੜ੍ਹੀ ਹੈ ਜੀ, ਮੈਂ ਪੜ੍ਹ ਕੇ ਆਇਆ।
ਤੁਹਾਨੂੰ ਕਿਹਨੇ ਪਾਈ ਆ ਰਿਪੋਰਟ?
ਮੈਂ ਪੁਲਿਸ ਦੇ ਤੋਂ ਪੜ੍ਹ ਕੇ ਆਇਆ ਡੀਐਸਪੀ ਸਾਹਿਬ ਕੋਲ।
ਰਿਪੋਰਟ ਸਾਡੇ ਤੋਂ ਦੇਣੀ ਆਈ, ਫਾਈਲ ਨਾਲ ਲੈ ਕੇ ਆਈ ਆ, ਤੁਸੀਂ ਪੜ੍ਹ ਕੇ ਦੱਸੋ।
ਆਓ ਜੀ,
ਡੈਡੀ ਕੋਲ ਰਿਪੋਰਟਾਂ ਲੈ ਕੇ ਆ ਪਈ ਆ, ਤੁਸੀਂ ਰਿਪੋਰਟਾਂ ਦੱਸੋ ਮੈਨੂੰ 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 ਰਿਪੋਰਟਾਂ ਦੱਸੋ। ਮੈਂ ਤੁਹਾਨੂੰ ਗੱਲ ਦੱਸਾਂ, ਏਐਸਆਈ ਏਐਸਆਈ ਮੈਨੂੰ ਡਾਕਟਰ ਸਾਹਿਬ ਚੇਕੇ ਨੇ, ਮੇਰੇ ਬ੍ਰਦਰ ਲੱਗੇ ਸਿਸਟਰ, ਮੈਨੂੰ ਕਨਫਰਮ ਕੀਤਾ ਕਿ ਮੇਰੀ ਗੱਲ ਤਾਂ ਸੁਣੋ। ਉਹਨਾਂ ਨੇ ਸਾਨੂੰ ਸਿੱਧਾ ਫੋਨ ਕੀਤਾ। ਉਹਨਾਂ ਨੇ ਉਹ ਕਹਿੰਦੇ ਬੜੇ ਪੇਸ਼ੈਂਟ ਆਉਂਦੇ ਆ, ਸਾਡਾ ਕੰਮ ਹੀ ਕਹਿੰਦਾ ਹਸਪੀਟਲ ਚ ਆਈ ਆ, ਸ਼ਰਾਬ ਨਾਲ ਕੋਈ ਅੱਜ ਤੱਕ ਪੇਸ਼ੈਂਟ ਨਹੀਂ ਮਰਦਾ। ਇਹਨਾਂ ਸਾਡੀ ਮੰਗ ਆਈ, ਸਾਨੂੰ ਇਨਸਾਫ ਚਾਹੀਦਾ।
ਹੁਣ ਮੰਗ ਕੀ ਹੈ ਤੁਹਾਡੀ?
ਸਾਨੂੰ ਨਹੀਂ ਪਤਾ, ਸਾਨੂੰ ਪੁੱਤ ਚਾਹੀਦਾ ਸਾਡਾ, ਬਸ।
ਉਹ ਲੇਡੀ ਕਿੱਥੇ ਹੁਣ? ਪਿੰਡ ਹੀ ਹੈ?
ਸਾਨੂੰ ਨਹੀਂ ਪਤਾ ਪਿੰਡ ਆ, ਕਿੱਥੇ ਗਈ ਆ, ਕਿੱਥੇ ਨਹੀਂ ਗਈ, ਸਾਨੂੰ ਇਨਸਾਫ ਚਾਹੀਦਾ। ਸਾਨੂੰ ਨਹੀਂ ਪਤਾ ਦੌੜੇ ਜਿੱਧਰ ਮਰਜ਼ੀ ਜਾਏ, ਬਸ।
ਕੀ ਮਾਮਲਾ ਹੈ ਜਿਹੜਾ ਫਿਲਹਾਲ ਆਪ ਧਰਨਾ ਲੱਗਾ, ਕੀ ਅਗਰ ਕੀ ਮੌਤ ਦਾ ਕਾਰਨ ਕੀ ਹੈ?
ਦੇਖੋ, ਕੱਲ ਇੱਕ ਪੁਲਿਸ ਸਟੇਸ਼ਨ ਇਨਫੋਰਮੇਸ਼ਨ ਆਈ ਸੀ ਕਿ ਇੱਕ ਅਰਜੁਨ ਨਾਂ ਦਾ ਮੁੰਡਾ, ਆਲੇ ਚੱਕ ਦਾ ਰਹਿਣ ਵਾਲਾ, ਉਹਦੀ ਡਿਊਰਿੰਗ ਟ੍ਰੀਟਮੈਂਟ ਜਿਹੜੀ ਹੈ ਉਹ ਡੈਥ ਹੋ ਗਈ ਹੈ ਔਰ ਘਰ ਵਾਲਿਆਂ ਨੂੰ ਇਹ ਸ਼ੱਕ ਹੈ ਕਿ ਕਿਸੇ ਇਹਦੇ ਵਿੱਚ ਕੋਈ ਫਾਉਲ ਪਲੇ ਨਾ ਹੋਏ। ਸੋ ਅੱਜ ਉਹਨਾਂ ਨੇ ਆਪਣੇ ਮਰੇ ਹੋਏ ਬੰਦੇ ਦੀ ਡੈੱਡ ਬੋਡੀ ਚੌਂਕ ਚ ਲੈਂਦੀ ਸੀ। ਸੋ ਐਸਐਚਓ ਸਾਹਿਬ ਨੂੰ ਵੀ ਨਾ ਹੀ ਉਹ ਆ ਕੇ ਮਿਲੇ, ਨਾ ਉਹਨਾਂ ਕੋਈ ਸਟੇਟਮੈਂਟ ਦੇ ਰਹੇ ਸੀ ਰਾਤ। ਸੋ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਪਣੀ ਸਟੇਟਮੈਂਟ ਲਿਖਾਓ ਔਰ ਐਜ਼ ਪਰ ਲਾ ਜੋ ਕਾਰਵਾਈ ਬਣਦੀ ਆਪਾਂ ਕਰ ਦਿੰਦੇ ਆ, ਪੋਸਟਮਾਰਟਮ ਕਰਾਉਂਦੇ ਆ, ਜੋ ਕਾਜ਼ ਆਫ ਡੈਥ ਆਏਗੀ ਉਹਦੇ ਮੁਤਾਬਕ ਕਾਰਵਾਈ ਕਰ ਦਿਆਂਗੇ। ਸੋ I hope ਕਿ ਉਹ ਆਪਣੇ ਐਸਐਚਓ ਸਾਹਿਬ ਕੋਲ ਬੈਠੇ ਆ, ਆਪਣੀ ਸਟੇਟਮੈਂਟ ਲਿਖਾ ਰਹੇ ਆ, ਤੋ ਜੈ ਐਜ਼ ਪਰ ਲਾ ਜੋ ਬਣਦਾ ਉਹ ਆਪਾਂ ਕਾਰਵਾਈ ਕਰ ਦਿਆਂਗੇ।
ਸਰ, ਅਸਲ ਮੌਤ ਦਾ ਗੱਲ ਡਾਕਟਰ ਦੀ ਰਿਪੋਰਟ ਵਗੈਰਾ ਮੰਗਾਈ ਹੈ, ਕੀ ਹੈਗਾ?
ਅਹ ਦੇਖੋ, ਮੈਂ ਇੱਕ ਇੱਕ ਦੀ ਅਜੇ ਕਿਸੇ ਵੀ ਅਹ ਕੋਈ ਵੀ ਸ਼ਬਦ ਮੈਂ ਔਨ ਮੀਡੀਆ ਬੋਲਣ ਤੋਂ ਪਹਿਲਾਂ ਬੇਨਤੀ ਕਰਾਂਗਾ ਵੀ ਅਹ ਕਈ ਜਿਹੜੀਆਂ ਮੈਡੀਕਲ ਸਪੋਰਟ ਹੁੰਦੀਆਂ ਅਹ ਵਕਤਾਂ ਤੇ ਆਪਾਂ ਰਿਵੀਲ ਕਰਾਂਗੇ। ਆਪਾਂ ਨਹੀਂ ਚਾਹੁੰਦੇ ਵੀ ਇਸ ਵੇਲੇ ਕੋਈ ਮੈਡੀਕਲ ਰਿਪੋਰਟ ਜਿਹੜੀ ਆ ਉਹ ਪਬਲਿਕ ਕੀਤੀ ਜਾਏ ਤਾਂ ਕਿ ਕਿਸੇ ਦਾ ਕੋਈ ਅਹ, ਕੋਈ ਪਰਿਵਾਰ ਪਿਛਲੇ ਚਾਰ ਪੰਜ ਦਿਨ ਦੀ ਉਹ ਅਹ ਬਾਕੀ ਜਿਹੜੇ ਇਹਦਾ ਸੋ ਡਾਕੂਮੈਂਟਰੀ ਐਵੀਡੈਂਸ ਹੈ ਸਾਡੇ ਕੋਲ, ਜੋ ਸਬੂਤ ਹੈ, ਉਹ ਆਪਾਂ ਹਸਪੀਟਲ ਦੇਵਾਂਗੇ। ਜੋ ਉਹਦੇ ਮੁਤਾਬਕ ਪੋਸਟਮਾਰਟਮ ਦੀ ਜੋ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਕੀ ਇਸ ਦੌਰਾਨ ਜਿਹਨਾਂ ਕੋਲ ਕੰਮ ਕਰਦਾ ਸੀ ਉਹਨਾਂ ਕੋਲ ਕੋਈ ਪੁੱਛਗਿੱਛ ਕੀਤੀ ਗਈ ਹੈ ਪਿੱਛੇ ਤੋਂ?
ਅਹ ਜੋ ਉਹ ਅਬ- ਅਜੇ ਆਏ ਨਹੀਂ ਸਾਡੇ ਕੋਲ, ਆ ਰਹੇ ਨਾ। ਸੋ ਆਪਾਂ ਜੋ ਅਹ ਉਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਜੋ ਸ- ਸਹੀ ਤੱਥ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਫਿਲਹਾਲ ਦੀ ਘੜੀ ਧਰਨਾ ਚਲਾ ਦਿੱਤਾ?
ਜੀ, ਧਰਨਾ ਬਿਲਕੁਲ ਚੁਕਾ ਦਿੱਤਾ ਹੁਣ ਆਪਾਂ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਇਹਦੇ ਨਾਲ ਪਬਲਿਕ ਦਾ ਪਬਲਿਕ ਪਰੇਸ਼ਾਨ ਹੁੰਦੀ ਹੈ, ਆਪਾਂ ਉਹ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਆਮ ਪਬਲਿਕ ਪਰੇਸ਼ਾਨ ਹੋਈ। ਬਾਕੀ ਜੋ ਅਹ, ਕਾਨੂੰਨ ਕਹਿੰਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ, ਕਿਉਂ ਨਹੀਂ ਕੀਤੀ ਜਾਏਗੀ, ਬਟ ਆਮ ਪਬਲਿਕ ਬੇਵਜ੍ਹਾ ਪਰੇਸ਼ਾਨ ਨਹੀਂ ਹੋਣੀ ਚਾਹੀਦੀ। Thank you.